ਦੁਕਾਨ ਤੇ ਜਾ ਕੇ ਕੋਨਾ ਬੈਠੇ ਹੋ पीछे आ जाओ बुलाई ओ कौन ਇੱਕ ਜਦੇਵ ਸਿੰਘ ਜੱਸਾ ਨਾਂ ਦਾ ਜਿਹੜਾ ਸੁਗਲ ਅਸੀਂ ਵੱਡਾ ਮਗਰਮਾਸੀ ਜਿਹਦੇ ਸੰਬੰਧੀ ਸਾਨੂੰ ਲਗਾਤਾਰ ਵਾਰ-ਵਾਰ ਇਨਫੋਰਮੇਸ਼ਨਾਂ ਦੇ ਸੀ ਇਹਦੇ ਖਿਲਾਫ ਅੱਠ ਪਰਚੇ ਪਹਿਲਾਂ ਜਿਹੜੇ ਐਨਡੀਪੀਐਸ ਦੇ ਤੇ ਜਿਹੜੀ ਕਟਮਾਰ ਦਾ ਵੀ ਇੱਕ ਦਾ ਪਰਚਾ ਦਰਜ ਹੈ ਇਹਦੇ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਜੋਤੀ ਜਦਵ ਬੈਂਸ ਜੀ ਕਰੋ ਇਹਨੂੰ ਬਹੁਤ ਹੀ ਜਿਹੜਾ ਸੀਰੀਅਸ ਲਿਆ ਗਿਆ ਸੀ ਇੱਕ ਮਹੀਨੇ ਤੋਂ ਬੜੇ ਸਾਡੇ ਐਸਆਈਸੀ ਇੰਸਪੈਕਟਰ ਰਮੇਂਦਰ ਸਿੰਘ ਦੀ ਟੀਮ ਇਹਦੇ ਮਗਰ ਲੱਗੀ ਸੀ ਜਿਹੜਾ ਪਰਸੋਂ ਨੱਕੇ ਜਿਹੜਾ ਰਾਉਂਡ ਅਪ ਕੀਤਾ ਜਦੋਂ ਇਹਨੂੰ ਰਾਉਂਡ ਅਪ ਕੀਤਾ ਇਹਦੇ ਕੋਲੋਂ 21.90 ਮਿਲੀਗ੍ਰਾਮ ਜਿਹੜੀ ਹੈਰੋਨ ਬਰਾਮਦ ਹੋਈ ਹੈ ਜਦੋਂ ਇਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਰਾਉਂਡ ਅਪ ਕਰਨ ਦੀ ਇਹ ਸਾਡੇ ਨਾਲ ਜਿਹੜਾ ਮੁਲਾਜ਼ਮਾਂ ਨਾਲ ਵੀ ਮਜਮਹਿਮਤ ਕੀਤੀ ਹੈ ਜਿਹਦੇ ਸੰਬੰਧੀ ਇਹਦੇ ਖਿਲਾਫ ਮੁਕੱਦਮਾ ਨੰਬਰ 147 14825 ਨੂੰ 2127 A ਐਂਡ ਪੀਐਸ 132 221 ਜਿਹੜਾ ਵੀਐਨਐਸ ਦੀ ਸੈਕਸ਼ਨ ਦੇ ਤਰ ਜਿਹੜਾ ਮੁਲਾਜ਼ਮਾਂ ਦੀ ਡਿਊਟੀ ਵਿੱਚ ਮਜਮਹਿਮਤ ਕਰਦਾ ਇਨੂੰ ਵੋਕੀਤਾ ਤੇ ਇਸ ਤੋਂ ਇਲਾਵਾ ਜਦੋਂ ਦਾ ਇਹ ਕੰਮ ਕਰ ਰਿਹਾ ਆ ਇਹਦੀ ਅਸੀਂ ਪ੍ਰਾਪਰਟੀ ਦੀ ਵੀ ਜਿਹੜੀ ਜਾਂਚ ਕਰ ਰਹੇ ਹਾਂ ਵੀ ਇਹਨੇ ਇਹ ਤੋਂ ਕੀ-ਕੀ ਪ੍ਰਾਪਰਟੀ ਬਣਾਈ ਆ ਇੱਕ ਦੋ ਟਿਪਸ ਜਿਹੜੇ ਆ ਸਾਡੇ ਆਏ ਆ ਕਿਉਂਕਿ ਮੈਂ ਤੁਹਾਡੇ ਲਈ ਰਾਈ ਇਹ ਦੱਸਣਾ ਚਾਹਣਾ ਵੀ ਇਸ ਮੀਨ ਜਰਾਈ ਜਿਹੜੀ ਨੇ ਪ੍ਰਾਪਰਟੀ ਬਣਾਈ ਹੋਗੀ ਭਾਵੇਂ ਇਹਦੇ ਭਰਾਵ ਕਰਾਦਾ ਇਹਦੀ ਘਰੜੀ ਦਾ ਜਿਹੜਾ ਹਾਥੂ ਉਸ ਪ੍ਰਾਪਰਟੀ ਜਿਹੜਾ ਕੰਪੀਟੈਂਟ ਅਥਾਰਟੀ ਕੋ ਫ੍ਰੀਜ਼ ਵੀ ਕਰਾਵਾਂਗੇ ਅਸੀਂ ਤੇ ਇਹ ਨੂੰ ਇਹ ਅਜਿਹਾ ਸਰਸ ਕਮਾਂਗੇ ਮੁਰਗਾ ਇਹ ਇਹ ਕੰਪਲ ਮੂਨਾ ਕਰੇ ਨਸ਼ਾ ਵੇਚਣ ਵਾਲੇ ਪਾਸੇ ਕਿਉਂਕਿ ਇਹਨਾਂ ਜਿਹੜਾ ਪਹਿਲਾਂ ਵੀ ਇਹ ਦੇ ਖਿਲਾਫ ਅੱਠ ਪਰਚੇ ਦਰਜਾ ਤਕਰੀਬਨ ਇਹ 2015 ਤੋਂ ਇਸ ਕੰਮ 'ਚ ਪਿਆ ਹੈ ਕਿ ਕਿੱਥੋਂ ਲੈ ਕੇ ਜਾਂਦਾ ਸੀ ਦਿਸਾ ਲੱਗਿਆ ਕੁਝ ਪਤਾ ਨਹੀਂ ਇਹ ਸਾਡੇ ਨਾਲ ਹੀ ਹੈ ਜਿਹੜਾ ਕੁੰਗਲਾ ਏਰੀਆ 'ਚ ਚੌਂਤੇ ਏਰੀਆ ਦੇ ਵਿੱਚੋਂ ਲੈ ਜਾਂਦਾ ਸੀ ਅਸੀਂ ਉਹ ਬੰਦੇ ਵੀ ਜਿਹੜੇ ਨਾਮਜ਼ਦ ਕੀਤੇ ਆ ਉਹ ਵੀ ਛੇਤੀ ਜਿਹੜੇ ਸਾਖਾਂ ਦੇ ਪਿੱਛੇ ਜਾਵਾਂਗੇ ਜਿਨ੍ਹਾਂ ਤੋਂ ਲੈਕਾਂਗੇ ਇਹ ਪੀਣਾ ਦੇ ਬਦਲ ਸਪਲਾਈ ਕਰਦਾ ਸੀ ਕਿ ਕੋਈ ਇੱਕ ਦਾ ਵੇਚਦਾ ਸੀ ਕਿ ਮਲਟਰਾ ਕਰਕੇ ਬਾਹਰ ਵੀ ਇਹਦਾ ਇਹ ਮਸ਼ੂੜੇ ਦੇ ਤੇ ਨਾਲ ਦੇ ਏਰੀਆ ਭਵੇਂ ਕੁੰਗਲਾਂ ਦਾ ਹੋਵੇ ਦੋਨੇ ਏਰੀਆ ਦੇ ਵਿੱਚ ਵੇਚਦਾ ਸੀ ਇਹ ਇਹਦੀ ਮੋਡ ਸਪਲਾਈ ਜਿਹੜੀ ਸੀ ਕਦੇ 20 ਗ੍ਰਾਮ ਲਿਆ 15 ਗ੍ਰਾਮ ਲਿਆ ਅੱਗੇ ਫਿਰ ਆਪਣੇ ਜਿਹੜੇ ਕਸਟਮਰ ਨੂੰ ਵੇਚਦਾ ਸੀ ਅਸੀਂ ਜਿਹੜਾ ਬੈਕਵਰਡ ਲਿੰਕ ਨੂੰ ਵੀ ਰਾਲੂੰਦਾ ਰੈਸਟ ਰੌਂਡ ਅਪ ਕਰਕੇ ਅੰਦਰ ਹੀ ਵੇਚਾਂਗੇ ਇਹਨੂੰ ਜਿਹੜਾ ਫਾਰਵਰਡ ਲਿੰਕ ਹੈ ਜਿਹੜਾ ਕੋ ਇਹਦੇ ਇਹ ਲਿਸਟ ਬਣਾ ਰਹੇ ਆ ਜਿਹੜੇ ਅਡਿਕਟਡ ਬੰਦੇ ਆਉਣਗੇ ਛੋਟੇ ਜਿਹੜੇ ਕੰਜ਼ਿਊਮਰ ਟਾਈਪ ਦੇ ਉਹਨਾਂ ਨੂੰ ਅਸੀਂ ਹਸਪੀਟਲ ਦਾ ਫਿਕਰਾ ਮੰਗਿਆ ਸਰ ਇਹ ਰੇਂਜ ਨਾਲ ਪੰਜਾਬ ਤੋਂ ਇਲਾਵਾ ਹੋਰ ਸਟੇਟ ਦੇ ਵਿੱਚ ਵੀ ਮੰਨ ਲਿਆ ਜਾਂਦਾ ਨਹੀਂ ਨਹੀਂ ਪੰਜਾਬ ਦੇ ਵਿੱਚ ਹੀ ਆ ਜਿਆਦਾ ਮੁਕਦਮੇ ਜਿਹੜੇ ਮਸ਼ੂਆੜਾ ਥਾਣੇ ਦੀ ਪਾ ਛੋਟਾ ਸਾਫ ਥਾਣੇ ਦੀ ਕਰਦੇ ਆ